Canada ਦੇ ਇਤਿਹਾਸ 'ਚ ਸਭ ਤੋਂ ਵੱਡੀ ਚੋਰੀ ਤੇ ਨਾਮ ਲੱਗਿਆ ਇੱਕ ਪੰਜਾਬੀ ਦਾ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਮੋਹਾਲੀ ਦੇ ਸੈਕਟਰ 79 ਵਿਖੇ ਮੌਜੂਦ ਹਾਂ ਤੇ ਸਵੇਰ ਤੋਂ ਹੀ ਇਨਫੋਰਸਮੈਂਟ ਡਾਇਰੈਕਟੋਰੇਟ ED ਦੀ ਟੀਮ ਇੱਥੇ ਪਹੁੰਚੀ ਹੋਈ ਹੈ ਔਰ ਇਹ ਚੋਰੀ ਵੀ ਜਿਹੜੀ ਹੈਗੀ ਹੈ ਕੋਈ ਛੋਟੀ ਮੋਟੀ ਨਹੀਂ ਹੈ। ਕੈਨੇਡਾ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਚੋਰੀ ਦੱਸਿਆ ਜਾ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਜਿਹੜੀ ਬਿਲਕੁਲ ਘਰ ਦੇ ਬਾਹਰ ਇਹ PB 07 number ਗੱਡੀ ਖੜੀ ਹੈ, ਹੁਸ਼ਿਆਰਪੁਰ ਦੀ ਇਹ ਗੱਡੀ ਦੱਸੀ ਜਾ ਰਹੀ ਹੈ ਪਜੈਰੋ, ਔਰ ਇਹ ਉਸ ਵਿਅਕਤੀ ਦੀ ਹੀ ਦੱਸੀ ਜਾ ਰਹੀ ਹੈ ਜਿਸ ਤੇ ਚੋਰੀ ਦਾ ਇਲਜ਼ਾਮ ਲੱਗਿਆ। ਚੋਰੀ ਵੀ ਕੀ ਹੋਇਆ, ਕੋਈ 1 ਜਾਂ 2 ਕਿਲੋ ਨਹੀਂ, ਪੂਰਾ 4 ਕੁਇੰਟਲ 400 ਕਿਲੋ ਸੋਨਾ ਜਿਹੜਾ ਚੋਰੀ ਹੋਇਆ ਸੀ ਕੈਨੇਡਾ ਦੇ ਵਿੱਚੋਂ। ਕੈਨੇਡਾ ਪੁਲਿਸ ਪੜਤਾਲ ਕਰਦੀ ਕਰਦੀ ਇੰਡੀਆ ਤੱਕ ਪਹੁੰਚਦੀ ਹੈ, ਇੰਡੀਆ ਤੋਂ ਗੱਲ ਪੰਜਾਬ 'ਚ ਆਉਂਦੀ ਹੈ ਤੇ ਪੰਜਾਬ ਤੋਂ ਗੱਲ ਮੋਹਾਲੀ ਆ ਕੇ ਰੁਕ ਜਾਂਦੀ ਹੈ। ਜਿਸ ਤੇ ਚੋਰੀ ਦਾ ਇਲਜ਼ਾਮ ਲੱਗਿਆ 32 ਸਾਲ ਦਾ ਸਿਮਰਨਪ੍ਰੀਤ ਪਨੇਸਰ ਜਿਹੜਾ ਇੱਥੇ ਬਤੌਰ ਕਿਰਾਏਦਾਰ ਰਹਿ ਰਿਹਾ। ਪਹਿਲਾਂ ਉਹ ਚੰਡੀਗੜ੍ਹ ਦੇ ਵਿੱਚ ਵੀ ਰਹਿੰਦਾ ਗਿਆ ਸੀ ਤੇ ਸਵੇਰ ਤੋਂ ਹੀ ਇੱਥੇ ED ਦੀ ਟੀਮ ਪਹੁੰਚ ਗਈ ਸੀ। ਕੋਠੇ ਦੀ ਉੱਪਰਲੀ ਮੰਜ਼ਿਲ ਤੇ ਆਪਾਂ ਗੱਲ ਕਰੀਏ ਤਾਂ ਇਹ ਜਿਹੜਾ ਹੈਗਾ ਪੁੱਛਤਾਛ ਉਹਨਾਂ ਦੀ ਚੱਲਦੀ ਪਈ ਹੈਗੀ ਹੈ। ਟਰੱਕ ਤੇ ਲੱਦ ਕੇ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਸਾਡੀ ਕਿ ਵੀਡੀਓ ਵੀ ਵਾਇਰਲ ਹੋ ਰਿਹਾ ਕਿ ਮੈਂ ਟਰੱਕ ਤੇ ਲੱਦ ਕੇ ਉੱਥੋਂ ਜਦੋਂ ਸੋਨਾ ਚੋਰੀ ਕਰਨ ਤੋਂ ਬਾਅਦ ਉਹ ਲੈ ਜਾਂਦੇ ਨੇ ਤੇ ਇਸ ਤੋਂ ਬਾਅਦ ਜਿਹੜਾ ਅੱਗੇ ਪੜਤਾਲ ਹੋਣੀ ਸ਼ੁਰੂ ਹੁੰਦੀ ਹੈ। 32 ਸਾਲ ਦਾ ਨੌਜਵਾਨ ਜਿਹੜਾ ਹੈਗਾ ਉਸਨੇ ਇਹ 6600 ਕਹਿ ਰਿਹਾ 6600 ਰੋਡਾਂ ਸੋਨੇ ਦੀਆਂ ਜਿਹੜੀਆਂ ਕਿ ਤਕਰੀਬਨ 4 ਕੁਇੰਟਲ ਦੇ ਕਰੀਬ ਮਾਲ ਬਣਦਾ, ਉਹ ਚੋਰੀ ਕੀਤੀਆਂ ਸੀਗੀਆਂ। ਔਰ ਇਸ ਤੋਂ ਪਹਿਲਾਂ ਇਹ ਮੋਹਾਲੀ ਦੇ ਸੈਕਟਰ 79 ਤੋਂ ਪਹਿਲਾਂ 38 ਸੈਕਟਰ ਚੰਡੀਗੜ੍ਹ ਦੇ ਵਿੱਚ ਵੀ ਰਹਿੰਦੇ ਰਹੇ ਸੀਗੇ ਕਿਰਾਏ ਤੇ ਮਕਾਨ ਲੈ ਕੇ, ਤੇ ਹੁਣ ਮੋਹਾਲੀ ਦੇ ਵਿੱਚ ਵੀ ਰਹਿ ਰਹੇ ਸੀ। ਔਰ ਪਜੈਰੋ ਕਾਰ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਘਰ ਦੇ ਬਾਹਰ ਖੜੀ ਹੈ, ਰੱਖੀ ਹੋਈ ਹੈ, ਇਹਦੇ 'ਚ ਆਣਾ ਜਾਣਾ ਚੱਲਦਾ ਸੀਗਾ। 32 ਸਾਲ ਦੇ ਨੌਜਵਾਨ ਨੇ ਕਿੱਡੀ ਵੱਡੀ ਜਿਹੜੀ ਹੈ ਪਲੈਨਿੰਗ ਕੀਤੀ ਤੇ ਉਸ ਤੋਂ ਬਾਅਦ ਇਹ ਐਡੀ ਵੱਡੀ ਚੋਰੀ ਕੈਨੇਡਾ ਵਰਗੇ ਮੁਲਕ ਦੇ ਵਿੱਚੋਂ ਕਰਕੇ ਤੇ ਇੰਡੀਆ, ਇੰਡੀਆ ਤੋਂ ਪੰਜਾਬ, ਪੰਜਾਬ ਤੋਂ ਚੰਡੀਗੜ੍ਹ ਤੇ ਮੋਹਾਲੀ ਪਹੁੰਚ ਜਾਂਦਾ। ਹਾਲਾਂਕਿ ED ਨੇ ਕੁਝ ਵੀ ਸਪਸ਼ਟ ਤੌਰ ਤੇ ਹਲੇ ਮੀਡੀਆ ਨੂੰ ਆ ਕੇ ਨਹੀਂ ਦੱਸਿਆ, ਮੀਡੀਆ ਬਾਹਰ ਮੌਜੂਦ ਆ। ਔਰ ਪਨੇਸਰ ਦੀ ਘਰਵਾਲੀ ਵੀ ਜੇਕਰ ਗੱਲ ਕਰੀਏ, ਪ੍ਰੀਤੀ ਪਨੇਸਰ, ਯੁਗਾਂਡਾ ਮੁਲਕ ਦੀ ਉੱਥੇ ਪੂਰਵ ਮਿਸ ਇੰਡੀਆ ਰਹਿ ਚੁੱਕੀ ਹੈ, ਗਾਇਕਾ ਵੀ ਹੈ, ਕਲਾਕਾਰਾ ਵੀ ਹੈ। ਤੇ ਇਹ ਜਿਹੜਾ ਐਕਸ਼ਨ ED ਵੱਲੋਂ ਕੀਤਾ ਜਾ ਰਿਹਾ, ਇਹ PMLA ਦੀ ਧਾਰਾ 2/1 ਦੇ ਤਹਿਤ ਕੀਤਾ ਜਾ ਰਿਹਾ। ਸਾਰੀ ਪੁੱਛ ਪੜਤਾਲ ਕਰਨ ਜਿਹੜਾ ਹੈਗਾ ਪਹੁੰਚੀ ਹੋਈ ਹੈ ED ਇੱਥੇ। ਤੇ ਸਵਾਲ ਇਹੀ ਹੈ ਕਿ ਇੱਕ ਵਾਰ ਫੇਰ ਪੰਜਾਬੀਆਂ ਦੇ ਮੱਥੇ ਇਹ ਕਲੰਕ ਲੱਗਿਆ, ਤੋਹਮਤ ਲੱਗੀ ਕਿ ਉਹ ਬਾਹਰਲੇ ਮੁਲਕਾਂ 'ਚ ਜਾ ਕੇ ਕ੍ਰਾਈਮ ਕਰਦੇ ਨੇ। ਆਪਾਂ ਤਸਵੀਰਾਂ ਜਿਹੜੀਆਂ ਤੁਸੀਂ ਸਾਡੀ ਸਕਰੀਨ ਤੇ ਦੇਖ ਰਹੇ ਹੋ, ਸਿਮਰਨਪ੍ਰੀਤ ਪਨੇਸਰ ਦੀ ਤਸਵੀਰ ਆ ਰਹੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਉਹ ਟਰੱਕ ਦੇ ਵਿੱਚ ਸੋਨਾ ਲੈ ਕੇ ਗਿਆ ਉਹਦੀ ਵੀ CCTV viral ਹੈ। ਔਰ ਇਹ ਚੋਰੀ ਅਪ੍ਰੈਲ 2023 ਦੇ ਵਿੱਚ ਹੋਈ ਸੀ। ਮੋਟੀ-ਮੋਟੀ ਜੇ ਆਪਾਂ ਗੱਲ ਕਰੀਏ ਤਾਂ 2 ਸਾਲ ਨੂੰ 2 ਮਹੀਨੇ ਘੱਟ ਨੇ, ਤਕਰੀਬਨ 2 ਸਾਲ ਹੋ ਗਏ ਜਦੋਂ ਇਹ ਟੋਰਾਂਟੋ ਦੇ ਵਿੱਚ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਦੇ ਕਾਰਗੋ ਕੰਪਲੈਕਸ ਦੇ ਵਿੱਚ ਜਿਹੜਾ 4 ਕੁਇੰਟਲ ਸੋਨਾ ਪਹੁੰਚਦਾ, 6600 ਸੋਨੇ ਦੀਆਂ ਰੋਡਸ ਪਹੁੰਚਦੀਆਂ ਨੇ ਤੇ 400 ਕਿਲੋਗ੍ਰਾਮ ਵਜ਼ਨ ਹੁੰਦਾ, 2.5 ਮਿਲੀਅਨ ਡਾਲਰ ਜਿਹੜੀ ਹੈ ਆਪਣਾ ਵਿਦੇਸ਼ੀ ਜਿਹੜੀ ਕਰੰਸੀ ਆ ਉੱਥੋਂ, ਉਹ ਵੀ ਜਿਹੜਾ ਹੈਗਾ ਚੋਰੀ ਹੁੰਦੀ ਹੈ। ਤੇ ਇਸ ਚੋਰੀ ਕਦੋਂ ਹੁੰਦੀ ਹੈ? ਜਦੋਂ ਉੱਥੋਂ ਆਪਣਾ ਜ਼ਿਊਰਿਕ ਤੋਂ ਆਈ ਇੱਕ ਜਿਹੜੀ ਫਲਾਈਟ ਹੁੰਦੀ ਹੈ, ਉਸ ਤੋਂ ਸਮਾਨ ਉਤਾਰਿਆ ਜਾ ਰਿਹਾ ਹੁੰਦਾ ਹੈ। ਸਿਮਰਨਪ੍ਰੀਤ ਉਸ ਵੇਲੇ ਬਰੈਂਪਟਨ ਓਨਟਾਰੀਓ ਦੇ ਵਿੱਚ ਜਿਹੜਾ ਹੈਗਾ ਰਹਿੰਦਾ ਸੀ। ਡਕੈਤੀ ਤੋਂ ਬਾਅਦ, ਇਹ ਲੁੱਟ ਕਰਨ ਤੋਂ ਬਾਅਦ ਉਹ ਕੈਨੇਡਾ ਛੱਡ ਕੇ ਜਿਹੜਾ ਇੰਡੀਆ ਆ ਜਾਂਦਾ ਹੈ ਤੇ ਜੂਨ 2400 ਦੇ ਵਿੱਚ, ਜੂਨ 2024 ਦੇ ਵਿੱਚ ਉਹਦੇ ਵਕੀਲਾਂ ਦੇ ਜ਼ਰੀਏ ਜਿਹੜਾ ਸੀਗਾ ਇਹ ਖਬਰ ਆਂਦੀ ਹੈ ਕਿ ਉਹ ਸਰੈਂਡਰ ਕਰੇਗਾ, ਪਰ ਹਾਲੇ ਤੱਕ ਇਹੋ ਜਿਹਾ ਹੁੰਦਾ ਨਹੀਂ। ਤੇ ਉੱਥੋਂ ਦੀ ਬਾਅਦ 'ਚ ਪੀਲ ਜਿਹੜਾ ਇਲਾਕਾ ਹੈਗਾ ਕੈਨੇਡਾ ਦੇ ਵਿੱਚ, ਉੱਥੇ ਦੀ ਖੇਤਰੀ ਜਿਹੜੀ ਪੁਲਿਸ ਹੈ, ਜਿਹੜੀ ਹੈ ਇਸ ਮਾਮਲੇ ਦੀ ਪ੍ਰੋਜੈਕਟ 24 ਕੈਰਟ, ਇਸ ਇਨਵੈਸਟੀਗੇਸ਼ਨ ਨਾਮ ਦਿੱਤਾ ਗਿਆ, 24 ਕੈਰਟ ਦੇ ਤੌਰ ਤੇ ਕਰ ਰਹੀ ਹੈ। ਔਰ ਪੂਰਾ ਕੱਲਾ ਸਿਮਰਨਪ੍ਰੀਤ ਪਨੇਸਰ ਵੀ ਦੇ ਨਾਲ ਸੀ, ਨਾਲ ਕੋਈ ਦੱਸਿਆ ਜਾ ਰਿਹਾ ਕੋਈ ਸ਼ਾਇਦ 8 ਤੋਂ 10 ਬੰਦੇ ਦੱਸੇ ਜਾ ਰਹੇ ਨੇ। ਪੂਰਾ ਇੱਕ ਗਰੁੱਪ ਸੀ ਜਿਹਨੇ ਮਿਲ ਕੇ ਸਾਰੀ ਇਹ ਚੋਰੀ ਕੀਤੀ। ਔਰ ਜੇਕਰ ਤੁਸੀਂ ਗੱਲ ਕਰੋ ਤਾਂ ਆਪਾਂ ਅੱਜ ਦੇ ਹਿਸਾਬ ਨਾਲ ਵੀ ਲਾਈਏ, ਜੇ 80-85 ਹਜ਼ਾਰ ਰੁਪਏ ਤੋਲਾ ਇੰਡੀਆ ਦੇ ਵਿੱਚ ਸੋਨਾ ਵਿਕ ਰਿਹਾ, ਤਾਂ ਇਸ ਸੋਨੇ ਦੀ ਕੀਮਤ, 4 ਜਿਹੜਾ ਕੁਇੰਟਲ ਹੈਗਾ ਸੋਨਾ, ਉਹਦੀ ਕੀਮਤ ਆਪਾਂ ਲਾਈਏ ਤਾਂ 3-4 ਹਜ਼ਾਰ ਕਰੋੜ ਤੋਂ ਵੱਧ ਦਾ ਸੋਨਾ ਜਿਹੜਾ ਇਹ ਬਣਦਾ ਹੈ। ਔਰ ਪੂਰੇ ਡੇਢ ਦਰਜਨ ਦੇ ਕਰੀਬ ਅਧਿਕਾਰੀ ਇਸ ਮਾਮਲੇ ਦੀ ਪੜਤਾਲ ਕਰ ਰਹੇ ਨੇ। ਪੀਲ ਰੀਜਨਲ ਪੁਲਿਸ ਦੇ ਜਿਹੜੇ ਕਹਿਣਾ ਹੈ ਕਿ 20 ਅਧਿਕਾਰੀ ਇਸ ਮਾਮਲੇ 'ਚ ਜਿਹੜੀ ਜਾਂਚ ਕਰਦੇ ਪਏ ਨੇ। 1 ਸਾਲ ਤੋਂ ਵੱਧ ਉਹਨਾਂ ਨੂੰ ਪੜਤਾਲ ਕਰਦੇ ਨੂੰ ਹੋ ਗਿਆ। ਟਰੈਕਿੰਗ ਉਹਨਾਂ ਨੇ ਕੀਤੀ, ਇੰਟਰਵਿਊ ਕੀਤੀ, ਸੀਸੀਟੀਵੀ ਇਨਵੈਸਟੀਗੇਸ਼ਨ ਜਿਹੜੇ ਪ੍ਰੂਫ ਸਾਰੇ ਇਕੱਠੇ ਕੀਤੇ, ਟਰੱਕ ਨੂੰ ਟਰੈਕ ਕੀਤਾ ਗਿਆ ਤੇ ਉਸ ਤੋਂ ਬਾਅਦ ਤਸਵੀਰਾਂ 'ਚ ਤੁਸੀਂ ਟਰੱਕ ਵੀ ਦੇਖ ਰਹੇ ਹੋ ਜਿਸ ਦੇ ਵਿੱਚੋਂ ਇਹ ਸੋਨੇ ਦੀਆਂ ਰੌਡਸ ਕੱਢੀਆਂ ਗਈਆਂ ਸੀਗੀਆਂ। ਹਾਲਾਂਕਿ ਘਟਨਾਕ੍ਰਮ ਕਦੋਂ ਹੁੰਦਾ? ਜਦੋਂ ਸਿਮਰਨਪ੍ਰੀਤ ਦੇ ਵਕੀਲ ਕਹਿੰਦੇ ਨੇ ਕਿ ਉਹ ਕੈਨੇਡਾ ਵਾਪਸ ਆਏਗਾ ਤੇ ਉਹਨਾਂ ਦੇ ਵਕੀਲ ਜਿਹੜੇ ਉੱਥੋਂ ਦੇ ਹੀ ਹੈਗੇ ਨੇ, ਉਹ ਅੰਗਰੇਜ਼ ਨੇ, ਗ੍ਰੇਗ ਲਾਰਫੋਟੇਨ, ਜਿਹੜੇ ਕਹਿੰਦੇ ਨੇ ਕਿ ਜੂਨ 2024 ਦੇ ਵਿੱਚ ਕੈਨੇਡਾ ਦੀ ਜਿਹੜੀ ਹੈਗੀ ਹੈ ਉਹ ਆਪਣਾ ਜੁਡੀਸ਼ਰੀ ਤੋਂ ਉਹਨਾਂ ਨੂੰ ਭਰੋਸਾ ਹੈ ਤੇ ਉਹ ਇੱਥੇ ਪਹੁੰਚਣਗੇ ਤੇ ਆਪਣੀ ਬੇਗੁਨਾਹੀ ਸਾਬਤ ਕਰਨਗੇ, ਉਹਨਾਂ ਦਾ ਕੋਈ ਦੋਸ਼ ਨਹੀਂ ਹੈ, ਉਹ ਕੈਨੇਡਾ ਆਉਣਗੇ। ਤੇ ਨੌ ਲੋਕਾਂ ਤੇ ਹਾਲੇ ਤੱਕ ਇਸ ਮਾਮਲੇ 'ਚ ਦੋ ਦੋਸ਼ ਵੀ ਤੈਅ ਹੋ ਗਏ ਨੇ, ਚੋਰੀ ਦੇ, ਸਾਜ਼ਿਸ਼ ਦੇ, ਅਪਰਾਧ ਨੂੰ ਜਿਹੜਾ ਹੈਗਾ ਅੰਜਾਮ ਦੇਣ ਦੇ ਤੇ ਸਮਾਨ ਚੋਰੀ ਕਰਕੇ ਰੱਖਣ ਦੇ। ਤੇ ਸਿਮਰਨਪ੍ਰੀਤ ਦੇ ਇੰਤਜ਼ਾਰ ਹੋ ਰਿਹਾ ਕਿ ਕਦੋਂ ਸਰੈਂਡਰ ਕਰੇਗਾ। ਪੀਲ ਪੁਲਿਸ ਹੈ ਜਿਹੜੀ ਜਾਂਚ ਕਰ ਰਹੀ ਹੈ। ਸੋ ਇੱਕ ਵਾਰ ਤੁਹਾਨੂੰ ਦੱਸਦੇ ਹਾਂ, ਅਪ੍ਰੈਲ 2023 ਦਾ ਮਾਮਲਾ, ਸਿਮਰਨਪ੍ਰੀਤ ਪਨੇਸਰ, ਹੁਸ਼ਿਆਰਪੁਰ ਨੰਬਰ ਦੀ ਇਹ ਪਜੈਰੋ ਗੱਡੀ ਉਹਦੀ ਹੈਗੀ ਹੈ। ਇਸ ਘਰ ਦੇ ਵਿੱਚ ਅੱਜ ਕੱਲ੍ਹ ਬਤੌਰ ਕਿਰਾਏਦਾਰ ਰਹਿ ਰਿਹਾ, ਚੰਡੀਗੜ੍ਹ ਸੈਕਟਰ 38 ਦੇ ਵਿੱਚ ਉਹ ਕਿਰਾਏਦਾਰ ਰਹਿ ਰਿਹਾ। 6600 ਜਿਹੜਾ ਸੀਗਾ ਆਪਣਾ ਸੋਨੇ ਦੀਆਂ ਰੌਡਾਂ ਜਿਹੜੀਆਂ 3-4 ਹਜ਼ਾਰ ਕਰੋੜ ਦੀ ਆਪਾਂ ਕੀਮਤ ਉਹਦੀ ਲਾ ਕੇ ਚੱਲੀਏ ਬਣਦੀ ਹੈ ਜਿਹੜੀ, ਤੇ ਉਸ ਤੋਂ ਬਾਅਦ ਨਾਲ ਕੁਝ ਵਿਦੇਸ਼ੀ ਕਰੰਸੀ ਵੀ ਉਹ ਚੋਰੀ ਕਰਦੇ ਨੇ। ਜ਼ਿਊਰਿਕ ਤੋਂ ਇੱਕ ਫਲਾਈਟ ਆਉਂਦੀ ਹੈ, ਫਲਾਈਟ ਤੋਂ ਬਾਅਦ ਜਦੋਂ ਕਾਰਗੋ ਚੋਂ ਸਮਾਨ ਉਤਰ ਰਿਹਾ ਹੁੰਦਾ ਹੈ, ਉਹ ਟਰੱਕ ਦੇ ਵਿੱਚ ਲੈ ਕੇ ਨਿਕਲ ਜਾਂਦੇ ਨੇ। ਔਰ 2 ਸਾਲ ਤੋਂ ਤਕਰੀਬਨ ਇਹ ਮਾਮਲਾ ਘਟਨਾ ਹੁੰਦਾ ਤੇ ਸਾਲ ਤੋਂ ਬੜੀ ਗਹਿਨਤਾ ਨਾਲ ਕੈਨੇਡਾ ਪੁਲਿਸ, ਪੀਲ ਜਿਹੜਾ ਇਲਾਕਾ ਉਹਦੀ ਪੁਲਿਸ ਜਾਂਚ ਕਰ ਰਹੀ ਹੈ। ਸੋ ਪੰਜਾਬੀਆਂ ਦੇ ਮੱਥੇ ਹੀ ਇਹੋ ਜਿਹੇ ਕਲੰਕ ਆ ਰਹੇ ਨੇ ਕਿ ਪੰਜਾਬੀ ਬਾਹਰਲੇ ਮੁਲਕਾਂ 'ਚ ਚੰਗਾ ਨਾਮ ਵੀ ਕਰ ਰਹੇ, ਨਾਮਣਾ ਖੱਟ ਰਹੇ, ਤਾਂ ਬਦਨਾਮੀਆਂ ਵੀ ਆਪਣੇ ਸਿਰ ਲੈ ਰਹੇ ਨੇ। ਈਡੀ ਸਵੇਰ ਦੀ ਇੱਥੋਂ ਪਹੁੰਚੀ ਹੋਈ ਹੈ। ਹੋਰ ਇਸ ਘਰ ਦੀ ਉੱਪਰਲੇ ਮੰਜ਼ਿਲ ਤੇ ਖਾਸ ਦੱਸਿਆ ਜਾ ਰਿਹਾ ਵੀ ਇੱਥੇ ਜਿਹੜਾ ਹੈਗਾ ਪਨੇਸਰ ਰਹਿੰਦਾ ਪਿਆ ਔਰ ਘਰ ਵਾਲੀ ਜਿਹਦੀ ਕਲਾਕਾਰ ਹੋਵੇ, ਪੂਰਬ ਮਿਸ ਇੰਡੀਆ ਯੁਗਾਂਡਾ ਰਹਿ ਚੁੱਕੀ ਹੋਵੇ, ਸਿੰਗਰ ਹੋਵੇ ਤੇ ਅਜਿਹੀਆਂ ਘਟਨਾਵਾਂ ਉਹ ਚੋਰੀ ਦੀਆਂ ਅੰਜਾਮ ਦੇਣ ਤਾਂ ਜ਼ਰੂਰ ਕੌਮ ਬਦਨਾਮ ਹੁੰਦੀ ਹੈ। ਇਸ ਮਾਮਲੇ ਸੰਬੰਧੀ ਹੋਰ ਪਲ ਪਲ ਦੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ। ਕੈਨੇਡਾ ਦੇ ਇਤਿਹਾਸ 'ਚ ਸਭ ਤੋਂ ਵੱਡੀ ਚੋਰੀ ਤੇ ਨਾਮ ਲੱਗਿਆ ਇੱਕ ਪੰਜਾਬੀ ਦਾ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਮੋਹਾਲੀ ਦੇ ਸੈਕਟਰ 79 ਵਿਖੇ ਮੌਜੂਦ ਹਾਂ ਤੇ ਸਵੇਰ ਤੋਂ ਹੀ ਇਨਫੋਰਸਮੈਂਟ ਡਾਇਰੈਕਟੋਰੇਟ ED ਦੀ ਟੀਮ ਇੱਥੇ ਪਹੁੰਚੀ ਹੋਈ ਹੈ ਔਰ ਇਹ ਚੋਰੀ ਵੀ ਜਿਹੜੀ ਹੈਗੀ ਹੈ ਕੋਈ ਛੋਟੀ ਮੋਟੀ ਨਹੀਂ ਹੈ। ਕੈਨੇਡਾ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਚੋਰੀ ਦੱਸਿਆ ਜਾ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਜਿਹੜੀ ਬਿਲਕੁਲ ਘਰ ਦੇ ਬਾਹਰ ਇਹ PB 07 number ਗੱਡੀ ਖੜੀ ਹੈ, ਹੁਸ਼ਿਆਰਪੁਰ ਦੀ ਇਹ ਗੱਡੀ ਦੱਸੀ ਜਾ ਰਹੀ ਹੈ ਪਜੈਰੋ, ਔਰ ਇਹ ਉਸ ਵਿਅਕਤੀ ਦੀ ਹੀ ਦੱਸੀ ਜਾ ਰਹੀ ਹੈ ਜਿਸ ਤੇ ਚੋਰੀ ਦਾ ਇਲਜ਼ਾਮ ਲੱਗਿਆ। ਚੋਰੀ ਵੀ ਕੀ ਹੋਇਆ, ਕੋਈ 1 ਜਾਂ 2 ਕਿਲੋ ਨਹੀਂ, ਪੂਰਾ 4 ਕੁਇੰਟਲ 400 ਕਿਲੋ ਸੋਨਾ ਜਿਹੜਾ ਚੋਰੀ ਹੋਇਆ ਸੀ ਕੈਨੇਡਾ ਦੇ ਵਿੱਚੋਂ। ਕੈਨੇਡਾ ਪੁਲਿਸ ਪੜਤਾਲ ਕਰਦੀ ਕਰਦੀ ਇੰਡੀਆ ਤੱਕ ਪਹੁੰਚਦੀ ਹੈ, ਇੰਡੀਆ ਤੋਂ ਗੱਲ ਪੰਜਾਬ 'ਚ ਆਉਂਦੀ ਹੈ ਤੇ ਪੰਜਾਬ ਤੋਂ ਗੱਲ ਮੋਹਾਲੀ ਆ ਕੇ ਰੁਕ ਜਾਂਦੀ ਹੈ। ਜਿਸ ਤੇ ਚੋਰੀ ਦਾ ਇਲਜ਼ਾਮ ਲੱਗਿਆ 32 ਸਾਲ ਦਾ ਸਿਮਰਨਪ੍ਰੀਤ ਪਨੇਸਰ ਜਿਹੜਾ ਇੱਥੇ ਬਤੌਰ ਕਿਰਾਏਦਾਰ ਰਹਿ ਰਿਹਾ। ਪਹਿਲਾਂ ਉਹ ਚੰਡੀਗੜ੍ਹ ਦੇ ਵਿੱਚ ਵੀ ਰਹਿੰਦਾ ਗਿਆ ਸੀ ਤੇ ਸਵੇਰ ਤੋਂ ਹੀ ਇੱਥੇ ED ਦੀ ਟੀਮ ਪਹੁੰਚ ਗਈ ਸੀ। ਕੋਠੀ ਦੀ ਉੱਪਰਲੀ ਮੰਜ਼ਿਲ ਤੇ ਆਪਾਂ ਗੱਲ ਕਰੀਏ ਤਾਂ ਇਹ ਜਿਹੜਾ ਹੈਗਾ ਪੁੱਛਤਾਛ ਉਹਨਾਂ ਦੀ ਚੱਲਦੀ ਪਈ ਹੈਗੀ ਹੈ। ਟਰੱਕ ਤੇ ਲੱਦ ਕੇ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਸਾਡੀ ਕਿ ਵੀਡੀਓ ਵੀ ਵਾਇਰਲ ਕੀਤੀਆਂ ਸੀਗੀਆਂ। ਔਰ ਇਸ ਤੋਂ ਪਹਿਲਾਂ ਇਹ ਮੋਹਾਲੀ ਦੇ ਸੈਕਟਰ 79 ਤੋਂ ਪਹਿਲਾਂ 38 ਸੈਕਟਰ ਚੰਡੀਗੜ੍ਹ ਦੇ ਵਿੱਚ ਵੀ ਰਹਿੰਦੇ ਰਹੇ ਸੀਗੇ ਕਿਰਾਏ ਤੇ ਮਕਾਨ ਲੈ ਕੇ, ਤੇ ਹੁਣ ਮੋਹਾਲੀ ਦੇ ਵਿੱਚ ਵੀ ਰਹਿ ਰਹੇ ਸੀ। ਔਰ ਪਜੈਰੋ ਕਾਰ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਘਰ ਦੇ ਬਾਹਰ ਖੜੀ ਹੈ, ਰੱਖੀ ਹੋਈ ਹੈ, ਇਹਦੇ 'ਚ ਆਣਾ ਜਾਣਾ ਚੱਲਦਾ ਸੀਗਾ। 32 ਸਾਲ ਦੇ ਨੌਜਵਾਨ ਨੇ ਕਿੱਡੀ ਵੱਡੀ ਜਿਹੜੀ ਹੈ ਪਲੈਨਿੰਗ ਕੀਤੀ ਤੇ ਉਸ ਤੋਂ ਬਾਅਦ ਇਹ ਏਡੀ ਵੱਡੀ ਚੋਰੀ ਕੈਨੇਡਾ ਵਰਗੇ ਮੁਲਕ ਦੇ ਵਿੱਚੋਂ ਕਰਕੇ ਇਹ ਇੰਡੀਆ, ਇੰਡੀਆ ਤੋਂ ਪੰਜਾਬ, ਪੰਜਾਬ ਤੋਂ ਚੰਡੀਗੜ੍ਹ ਤੇ ਮੋਹਾਲੀ ਪਹੁੰਚ ਜਾਂਦਾ। ਹਾਲਾਂਕਿ ED ਨੇ ਕੁਝ ਵੀ ਸਪਸ਼ਟ ਤੌਰ ਤੇ ਹਲੇ ਮੀਡੀਆ ਨੂੰ ਆ ਕੇ ਨਹੀਂ ਦੱਸਿਆ, ਮੀਡੀਆ ਬਾਹਰ ਮੌਜੂਦ ਹੈ। ਔਰ ਪਨੇਸਰ ਦੀ ਘਰਵਾਲੀ ਵੀ ਜੇਕਰ ਗੱਲ ਕਰੀਏ, ਪ੍ਰੀਤੀ ਪਨੇਸਰ, ਯੁਗਾਂਡਾ ਮੁਲਕ ਦੀ ਉੱਥੇ ਪੂਰਵ ਮਿਸ ਇੰਡੀਆ ਰਹਿ ਚੁੱਕੀ ਹੈ, ਗਾਇਕਾ ਵੀ ਹੈ, ਕਲਾਕਾਰਾ ਵੀ ਹੈ। ਤੇ ਇਹ ਜਿਹੜਾ ਐਕਸ਼ਨ ED ਵੱਲੋਂ ਕੀਤਾ ਜਾ ਰਿਹਾ, ਇਹ PMLA ਦੀ ਧਾਰਾ 2 ਦੇ ਓਬਲੀਕ 1 ਦੇ ਤਹਿਤ ਕੀਤਾ ਜਾ ਰਿਹਾ। ਸਾਰੀ ਪੁੱਛ ਪੜਤਾਲ ਕਰਨ ਜਿਹੜਾ ਹੈਗਾ ਪਹੁੰਚੀ ਹੋਈ ਹੈ ED ਇੱਥੇ। ਤੇ ਸਵਾਲ ਇਹੀ ਹੈ ਕਿ ਇੱਕ ਵਾਰ ਫੇਰ ਪੰਜਾਬੀਆਂ ਦੇ ਮੱਥੇ ਇਹ ਕਲੰਕ ਲੱਗਿਆ, ਤੋਹਮਤ ਲੱਗੀ ਕਿ ਉਹ ਬਾਹਰਲੇ ਮੁਲਕਾਂ 'ਚ ਜਾ ਕੇ ਕ੍ਰਾਈਮ ਕਰਦੇ ਨੇ। ਆਪਾਂ ਤਸਵੀਰਾਂ ਜਿਹੜੀਆਂ ਤੁਸੀਂ ਸਾਡੀ ਸਕਰੀਨ ਤੇ ਦੇਖ ਰਹੇ ਹੋ, ਸਿਮਰਨਪ੍ਰੀਤ ਪਨੇਸਰ ਦੀ ਤਸਵੀਰ ਆ ਰਹੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਉਹ ਟਰੱਕ ਦੇ ਵਿੱਚ ਸੋਨਾ ਲੈ ਕੇ ਗਿਆ, ਉਹਦੀ ਵੀ CCTV viral ਹੈ। ਔਰ ਇਹ ਚੋਰੀ ਅਪ੍ਰੈਲ 2023 ਦੇ ਵਿੱਚ ਹੋਈ ਸੀ। ਮੋਟੀ ਮੋਟੀ ਜੇ ਆਪਾਂ ਗੱਲ ਕਰੀਏ ਤਾਂ 2 ਸਾਲ ਨੂੰ 2 ਮਹੀਨੇ ਘੱਟ ਨੇ, ਤਕਰੀਬਨ 2 ਸਾਲ ਹੋ ਗਏ ਜਦੋਂ ਇਹ ਟੋਰਾਂਟੋ ਦੇ ਵਿੱਚ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਦੇ ਕਾਰਗੋ ਕੰਪਲੈਕਸ ਦੇ ਵਿੱਚ ਜਿਹੜਾ 4 ਕੁਇੰਟਲ ਸੋਨਾ ਪਹੁੰਚਦਾ, 6600 ਸੋਨੇ ਦੀਆਂ ਰੋਡਸ ਪਹੁੰਚਦੀਆਂ ਨੇ ਤੇ 400 ਕਿਲੋਗ੍ਰਾਮ ਵਜ਼ਨ ਹੁੰਦਾ, 2.5 ਮਿਲੀਅਨ ਡਾਲਰ ਜਿਹੜੀ ਹੈ ਆਪਣਾ ਵਿਦੇਸ਼ੀ ਜਿਹੜੀ ਕਰੰਸੀ ਆ ਉੱਥੋਂ, ਉਹ ਵੀ ਜਿਹੜਾ ਹੈਗਾ ਚੋਰੀ ਹੁੰਦੀ ਹੈ। ਤੇ ਇਸ ਚੋਰੀ ਕਦੋਂ ਹੁੰਦੀ ਹੈ? ਜਦੋਂ ਉੱਥੋਂ ਆਪਣਾ ਜ਼ਿਊਰਿਕ ਤੋਂ ਆਈ ਇੱਕ ਜਿਹੜੀ ਫਲਾਈਟ ਹੁੰਦੀ ਹੈ, ਉਸ ਤੋਂ ਸਮਾਨ ਉਤਾਰਿਆ ਜਾ ਰਿਹਾ ਹੁੰਦਾ ਹੈ। ਸਿਮਰਨਪ੍ਰੀਤ ਉਸ ਵੇਲੇ ਬਰੈਂਪਟਨ ਓਨਟਾਰੀਓ ਦੇ ਵਿੱਚ ਜਿਹੜਾ ਹੈਗਾ ਰਹਿੰਦਾ ਸੀ। ਡਕੈਤੀ ਤੋਂ ਬਾਅਦ, ਇਹ ਲੁੱਟ ਕਰਨ ਤੋਂ ਬਾਅਦ ਉਹ ਕੈਨੇਡਾ ਛੱਡ ਕੇ ਜਿਹੜਾ ਇੰਡੀਆ ਆ ਜਾਂਦਾ ਹੈ ਤੇ ਜੂਨ 2400 ਦੇ ਵਿੱਚ, ਜੂਨ 2024 ਦੇ ਵਿੱਚ ਉਹਦੇ ਵਕੀਲਾਂ ਦੇ ਜ਼ਰੀਏ ਜਿਹੜਾ ਸੀਗਾ ਇਹ ਖਬਰ ਆਂਦੀ ਹੈ ਕਿ ਉਹ ਸਰੈਂਡਰ ਕਰੇਗਾ, ਪਰ ਹਾਲੇ ਤੱਕ ਇਹੋ ਜਿਹਾ ਹੁੰਦਾ ਨਹੀਂ। ਤੇ ਉੱਥੋਂ ਦੀ ਬਾਅਦ 'ਚ ਪੀਲ ਜਿਹੜਾ ਇਲਾਕਾ ਹੈਗਾ ਕੈਨੇਡਾ ਦੇ ਵਿੱਚ, ਉੱਥੇ ਦੀ ਖੇਤਰੀ ਜਿਹੜੀ ਪੁਲਿਸ ਹੈ, ਜਿਹੜੀ ਹੈ ਇਸ ਮਾਮਲੇ ਦੀ ਪ੍ਰੋਜੈਕਟ 24 ਕੈਰਟ ਇਸ ਇਨਵੈਸਟੀਗੇਸ਼ਨ ਨਾਮ ਦਿੱਤਾ ਗਿਆ, 24 ਕੈਰਟ ਦੇ ਤੌਰ ਤੇ ਕਰ ਰਹੀ ਹੈ। ਔਰ ਪੂਰਾ ਕੱਲਾ ਸਿਮਰਨਪ੍ਰੀਤ ਪਨੇਸਰ ਵੀ ਇਹਦੇ ਨਾਲ ਹੀ ਸੀ, ਨਾਲ ਕੋਈ ਦੱਸਿਆ ਜਾ ਰਿਹਾ ਕੋਈ ਸ਼ਾਇਦ 8 ਤੋਂ 10 ਬੰਦੇ ਦੱਸੇ ਜਾ ਰਹੇ ਨੇ। ਪੂਰਾ ਇੱਕ ਗਰੁੱਪ ਸੀ ਜਿਹਨੇ ਮਿਲ ਕੇ ਸਾਰੀ ਇਹ ਚੋਰੀ ਕੀਤੀ। ਔਰ ਜੇਕਰ ਤੁਸੀਂ ਗੱਲ ਕਰੋ ਤਾਂ ਆਪਾਂ ਅੱਜ ਦੇ ਹਿਸਾਬ ਨਾਲ ਵੀ ਲਾਈਏ, ਜੇ 80-85 ਹਜ਼ਾਰ ਰੁਪਏ ਤੋਲਾ ਇੰਡੀਆ ਦੇ ਵਿੱਚ ਸੋਨਾ ਵਿਕ ਰਿਹਾ, ਤਾਂ ਇਸ ਸੋਨੇ ਦੀ ਕੀਮਤ 4 ਜਿਹੜਾ ਕੁਇੰਟਲ ਹੈਗਾ ਸੋਨਾ, ਉਹਦੀ ਕੀਮਤ ਆਪਾਂ ਲਾਈਏ ਤਾਂ 3-4 ਹਜ਼ਾਰ ਕਰੋੜ ਤੋਂ ਵੱਧ ਦਾ ਸੋਨਾ ਜਿਹੜਾ ਇਹ ਬਣਦਾ ਹੈ। ਔਰ ਪੂਰੇ ਡੇਢ ਦਰਜਨ ਦੇ ਕਰੀਬ ਅਧਿਕਾਰੀ ਇਸ ਮਾਮਲੇ ਦੀ ਪੜਤਾਲ ਕਰ ਰਹੇ ਨੇ। ਪੀਲ ਰੀਜਨਲ ਪੁਲਿਸ ਦੇ ਜਿਹੜੇ ਕਹਿਣਾ ਹੈ ਕਿ 20 ਅਧਿਕਾਰੀ ਇਸ ਮਾਮਲੇ 'ਚ ਜਿਹੜੀ ਜਾਂਚ ਕਰਦੇ ਪਏ ਨੇ। ਇੱਕ ਸਾਲ ਤੋਂ ਵੱਧ ਉਹਨਾਂ ਨੂੰ ਪੜਤਾਲ ਕਰਦੇ ਨੂੰ ਹੋ ਗਿਆ। ਟਰੈਕਿੰਗ ਉਹਨਾਂ ਨੇ ਕੀਤੀ, ਇੰਟਰਵਿਊ ਕੀਤੀ, ਸੀਸੀਟੀਵੀ ਇਨਵੈਸਟੀਗੇਸ਼ਨ ਜਿਹੜੇ ਪ੍ਰੂਫ ਸਾਰੇ ਇਕੱਠੇ ਕੀਤੇ, ਟਰੱਕ ਨੂੰ ਟਰੈਕ ਕੀਤਾ ਗਿਆ ਤੇ ਉਸ ਤੋਂ ਬਾਅਦ ਤਸਵੀਰਾਂ 'ਚ ਤੁਸੀਂ ਟਰੱਕ ਵੀ ਦੇਖ ਰਹੇ ਹੋ ਜਿਸ ਦੇ ਵਿੱਚੋਂ ਇਹ ਸੋਨੇ ਦੀਆਂ ਰੌਡਸ ਕੱਢੀਆਂ ਗਈਆਂ ਸੀਗੀਆਂ। ਹਾਲਾਂਕਿ ਘਟਨਾਕ੍ਰਮ ਕਦੋਂ ਹੁੰਦਾ? ਜਦੋਂ ਸਿਮਰਨਪ੍ਰੀਤ ਦੇ ਵਕੀਲ ਕਹਿੰਦੇ ਨੇ ਕਿ ਉਹ ਕੈਨੇਡਾ ਵਾਪਸ ਆਏਗਾ ਤੇ ਉਹਨਾਂ ਦੇ ਵਕੀਲ ਜਿਹੜੇ ਉੱਥੋਂ ਦੇ ਹੀ ਹੈਗੇ ਨੇ, ਉਹ ਅੰਗਰੇਜ਼ ਨੇ, ਗ੍ਰੇਗ ਲਾਰਫੋਟੇਨ, ਜਿਹੜੇ ਕਹਿੰਦੇ ਨੇ ਕਿ ਜੂਨ 2024 ਦੇ ਵਿੱਚ ਕੈਨੇਡਾ ਦੀ ਜਿਹੜੀ ਹੈਗੀ ਹੈ ਉਹ ਆਪਣਾ ਜੁਡੀਸ਼ਰੀ ਤੋਂ ਉਹਨਾਂ ਨੂੰ ਭਰੋਸਾ ਹੈ ਤੇ ਉਹ ਇੱਥੇ ਪਹੁੰਚਣਗੇ ਤੇ ਆਪਣੀ ਬੇਗੁਨਾਹੀ ਸਾਬਤ ਕਰਨਗੇ, ਉਹਨਾਂ ਦਾ ਕੋਈ ਦੋਸ਼ ਨਹੀਂ ਹੈ, ਉਹ ਕੈਨੇਡਾ ਆਉਣਗੇ। ਤੇ ਨੌ ਲੋਕਾਂ ਤੇ ਹਾਲੇ ਤੱਕ ਇਸ ਮਾਮਲੇ 'ਚ ਦੋ ਦੋਸ਼ ਵੀ ਤੈਅ ਹੋ ਗਏ ਨੇ ਚੋਰੀ ਦੇ, ਸਾਜ਼ਿਸ਼ ਦੇ, ਅਪਰਾਧ ਨੂੰ ਜਿਹੜਾ ਹੈਗਾ ਅੰਜਾਮ ਦੇਣ ਦੇ ਤੇ ਸਮਾਨ ਚੋਰੀ ਕਰਕੇ ਰੱਖਣ ਦੇ। ਤੇ ਸਿਮਰਨਪ੍ਰੀਤ ਦੇ ਇੰਤਜ਼ਾਰ ਹੋ ਰਿਹਾ ਕਿ ਕਦੋਂ ਸਰੈਂਡਰ ਕਰੇਗਾ। ਪੀਲ ਪੁਲਿਸ ਹੈ ਜਿਹੜੀ ਜਾਂਚ ਕਰ ਰਹੀ ਹੈ। ਸੋ ਇੱਕ ਵਾਰ ਤੁਹਾਨੂੰ ਦੱਸਦੇ ਹਾਂ, ਅਪ੍ਰੈਲ 2023 ਦਾ ਮਾਮਲਾ, ਸਿਮਰਨਪ੍ਰੀਤ ਪਨੇਸਰ, ਹੁਸ਼ਿਆਰਪੁਰ ਨੰਬਰ ਦੀ ਇਹ ਪਜੈਰੋ ਗੱਡੀ ਉਹਦੀ ਹੈਗੀ ਹੈ। ਇਸ ਘਰ ਦੇ ਵਿੱਚ ਅੱਜ ਕੱਲ੍ਹ ਬਤੌਰ ਕਿਰਾਏਦਾਰ ਰਹਿ ਰਿਹਾ, ਚੰਡੀਗੜ੍ਹ ਸੈਕਟਰ 38 ਦੇ ਵਿੱਚ ਉਹ ਕਿਰਾਏਦਾਰ ਰਹਿ ਰਿਹਾ। 6600 ਜਿਹੜਾ ਸੀਗਾ ਆਪਣਾ ਸੋਨੇ ਦੀਆਂ ਰੌਡਾਂ ਜਿਹੜੀਆਂ 3-4 ਹਜ਼ਾਰ ਕਰੋੜ ਦੀ ਆਪਾਂ ਕੀਮਤ ਉਹਦੀ ਲਾ ਕੇ ਚੱਲੀਏ ਬਣਦੀ ਹੈ ਜਿਹੜੀ, ਤੇ ਉਸ ਤੋਂ ਬਾਅਦ ਨਾਲ ਕੁਝ ਵਿਦੇਸ਼ੀ ਕਰੰਸੀ ਵੀ ਉਹ ਚੋਰੀ ਕਰਦੇ ਨੇ। ਜ਼ਿਊਰਿਕ ਤੋਂ ਇੱਕ ਫਲਾਈਟ ਆਉਂਦੀ ਹੈ, ਫਲਾਈਟ ਤੋਂ ਬਾਅਦ ਜਦੋਂ ਕਾਰਗੋ ਚੋਂ ਸਮਾਨ ਉਤਰ ਰਿਹਾ ਹੁੰਦਾ ਹੈ, ਉਹ ਟਰੱਕ ਦੇ ਵਿੱਚ ਲੈ ਕੇ ਨਿਕਲ ਜਾਂਦੇ ਨੇ। ਔਰ 2 ਸਾਲ ਤੋਂ ਤਕਰੀਬਨ ਇਹ ਮਾਮਲਾ ਘਟਨਾ ਹੁੰਦਾ ਤੇ ਸਾਲ ਤੋਂ ਬੜੀ ਗਹਿਨਤਾ ਨਾਲ ਕੈਨੇਡਾ ਪੁਲਿਸ, ਪੀਲ ਜਿਹੜਾ ਇਲਾਕਾ ਉਹਦੀ ਪੁਲਿਸ ਜਾਂਚ ਕਰ ਰਹੀ ਹੈ। ਸੋ ਪੰਜਾਬ